ਨਾਮ ਹੈ ਬੇਟਾ?
ਰਮਨਦੀਪ ਕੌਰ ਸਰ।
ਰਮਨਦੀਪ, ਇੰਟਰਨੈਟ ਬੰਦ ਹੈਗਾ, ਕੀ ਕੀ ਸਮੱਸਿਆ ਜਿਹੜੀ ਹੈ ਤੁਹਾਨੂੰ ਆ ਰਹੀ ਹੈ?
ਸਰ, ਇੰਟਰਨੈਟ ਬੰਦ ਹੋਣ ਦੇ ਕਾਰਨ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹੜੀ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਕਿਉਂਕਿ ਜਿਹੜਾ ਹਰੇਕ ਵਰਕ ਹੈ ਔਨਲਾਈਨ ਵੇਸਟ ਹੋ ਰਿਹਾ ਹੈ, ਤਾਂ ਕਰਕੇ ਅਸੀਂ ਸਰ ਇਹਦੇ ਹੈਬਚੁਅਲ ਬਣ ਚੁੱਕੇ ਆਂਗੇ, ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰ ਰਹੇ ਹਾਂ।
ਫਿਰ ਹੁਣ ਕਿਸ ਤਰ੍ਹਾਂ ਪੜ੍ਹਾਈ ਕਰਾਈ ਜਾਂਦੀ ਤੁਹਾਨੂੰ?
ਸਰ, ਹੁਣ ਮਤਲਬ ਜਿੰਨਾ ਕੁ ਮਟੀਰੀਅਲ ਸਾਡੇ ਸਰ ਮੈਡਮਸ ਕੋਲ ਹੈਗਾ ਆਫਲਾਈਨ, ਉਹ ਸਾਨੂੰ ਦੇ ਰਹੇ ਨੇ, ਪਰ ਉਹ ਵੀ ਕਿੰਨਾ ਕੁ ਅਫੋਰਡ ਕਰਨਾ ਨਾ, ਮਤਲਬ ਤੁਸੀਂ ਜਾਣਦੇ ਹੋ ਵੀ ਔਨਲਾਈਨ ਵਰਕ ਕਰਨਾ ਬਹੁਤ ਜ਼ਰੂਰੀ ਹੋ ਚੁੱਕਿਆ ਸਰ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਸਰ, ਮੰਗ ਤਾਂ ਬਸ ਇਹੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਸੋਲਿਊਸ਼ਨ ਹੈ ਉਹ ਹੱਲ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੀ ਪੜ੍ਹਾਈ ਦੇ ਮਾਮਲੇ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਉਹ ਸੋਲਵ ਕੀਤੀਆਂ ਜਾਣ।
ਕਿਆ ਨਾਮ ਹੈ ਮੈਮ?
ਮੇਰਾ ਨਾਮ ਮੁਸਕਾਨਪ੍ਰੀਤ ਕੌਰ ਹੈ।
ਮੈਡਮ, ਕੀ ਹੈਗਾ ਤੁਹਾਡਾ ਇਹ ਆਫਿਸ ਕਾਹਦਾ ਹੈਗਾ?
ਇਹ ਆਈਲੈਟਸ ਔਰ ਪੀਟੀਈ ਸੈਂਟਰ ਹੈ।
ਕੀ ਸਮੱਸਿਆ ਆ ਰਹੀ ਹੈ ਇੰਟਰਨੈਟ ਬੰਦ ਹੋਣ ਦੇ ਕਰਕੇ?
ਐਕਚੁਅਲੀ ਪ੍ਰੋਬਲਮ ਸਰਕਾਰ ਦੀ ਤਰਫ ਤੋਂ ਹੋ ਰਹੀ ਹੈ, ਲੇਕਿਨ ਸਾਨੂੰ ਇਹ ਚੀਜ਼ ਦਾ ਫੇਸ ਕਰਨਾ ਪੈ ਰਿਹਾ ਕਿਉਂਕਿ ਬਹੁਤ ਸਾਰੇ ਇੱਦਾਂ ਦੇ ਬੱਚੇ ਹੈ ਜੋ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਨੇ ਕਈਆਂ ਨੇ ਐਗਜ਼ਾਮਸ ਵੀ ਫਿਲ ਕੀਤੇ ਹੋਏ ਹੈ, ਫਿਰ ਵੀ ਉਹਨਾਂ ਨੂੰ ਇੰਨੀ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ, ਨੈੱਟ ਨਹੀਂ ਚੱਲ ਰਿਹਾ। ਔਰ ਕਈ ਛੁੱਟੀ 'ਤੇ ਹੈ ਬੱਚੇ, ਕਿਉਂਕਿ ਸਪੈਸੀਫਿਕਲੀ ਉਹਨਾਂ ਦੇ ਕਈ ਉਹ ਕਿਤੇ ਹੋਰ ਸ਼ਹਿਰ 'ਚ ਜਾ ਕੇ ਪੜ੍ਹ ਰਹੇ ਹੈ ਅਤੇ ਆਪਣੇ ਘਰ ਸੈਲਫ ਸਟੱਡੀ ਕਰ ਰਹੇ ਹੈ, ਤਾਂ ਇੰਨੀ ਦਿੱਕਤ ਆ ਰਹੀ ਹੈ ਸਾਨੂੰ ਕਿ ਨੋ ਡਾਊਟ ਸਾਡੇ ਕੋਲ ਕੁਛ ਮਟੀਰੀਅਲ ਹੈਗਾ ਸੀ ਬਾਈ ਚਾਂਸ, ਫਿਰ ਵੀ ਅਸੀਂ ਬੱਚੇ ਦੀ ਸਪੈਸ਼ਲ ਐਫਰਟ ਪਾ ਕੇ ਕਲਾਸਿਸ ਲੈ ਰਹੇ ਹਾਂ, ਲੇਕਿਨ ਉਹ ਗੱਲਬਾਤ ਨਹੀਂ ਬਣ ਰਹੀ ਹੈ ਅਤੇ ਜੋ ਅਸੀਂ ਜਿਸ ਵੇ ਨਾਲ ਅਸੀਂ ਪੜ੍ਹਾਉਣਾ ਚਾਹ ਰਹੇ ਸੀ, ਅਤੇ ਬੱਚੇ ਵੀ ਉਸ ਚੀਜ਼ ਨੂੰ ਦਿੱਕਤ ਫੇਸ ਕਰ ਰਹੇ।
ਐਗਜ਼ਾਮ ਹੈਗੇ ਸੀ ਆਨਲਾਈਨ ਕੋਈ?
ਹਾਂਜੀ, ਔਨਲਾਈਨ ਐਗਜ਼ਾਮਸ ਵੀ ਹੈਗੇ ਹੈ, ਬਹੁਤ ਸਾਰੇ ਬੱਚਿਆਂ ਨੇ ਫਿਲ ਕੀਤਾ ਹੋਇਆ, ਕਈਆਂ ਦਾ ਤਾਂ ਕੱਲ੍ਹ ਹੀ ਹੈ, ਅਤੇ ਇੰਨੀ ਦਿੱਕਤ ਆ ਰਹੀ। ਉਹ ਤੋਂ ਪਹਿਲੇ ਵੀ ਅਸੀਂ ਜਿੰਨਾ ਹੋ ਸਕੇ ਉਹਨਾਂ ਨੂੰ ਐਫਰਟ ਤਾਂ ਦਿੱਤੇ, ਲੇਕਿਨ
ਕਿੰਨੇ ਦਿਨਾਂ ਤੋਂ ਤੁਹਾਨੂੰ ਸਮੱਸਿਆ ਆ ਰਹੀ ਹੈ?
13 ਤਰੀਕ ਤੋਂ ਆ ਰਹੀ ਹੈ ਸਰ ਇਹ ਸਾਰੀ ਸਾਰੀ ਦਿੱਕਤ, ਔਰ ਅਚਾਨਕ ਤੋਂ ਹੋ ਰਹੀ ਹੈ। ਪਹਿਲੇ 24 ਤਰੀਕ ਤੱਕ ਫਿਰ ਇਹਨਾਂ ਨੇ ਕਿਹਾ, ਹੁਣ ਪਰ ਇਹ ਬਹੁਤ ਜ਼ਿਆਦਾ 24 ਤਰੀਕ ਤੱਕ ਤਾਂ ਲੱਗ ਨਹੀਂ ਰਿਹਾ ਕਿ ਕੁਛ ਖੁੱਲ੍ਹੇਗਾ ਕਿ ਨਹੀਂ ਖੁੱਲ੍ਹੇਗਾ ਨੈੱਟ।
ਚੱਲਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਕਹਿ ਰਹੇ ਹਾਂ ਕਿ ਬਈ ਬੱਚੇ ਦੀ ਪੜ੍ਹਾਈ ਖਤਮ ਹੋ ਰਹੀ ਹੈ। ਪਹਿਲਾਂ ਕਰੋਨਾ ਕਰਕੇ ਅਸੀਂ ਔਨਲਾਈਨ ਸਾਰਾ ਸਟੱਫ ਕੀਤਾ, ਹੁਣ ਔਨਲਾਈਨ 'ਤੇ ਸਾਰੇ ਬੱਚੇ ਕੰਫਰਟੇਬਲ ਫੀਲ ਹੋ ਰਹੇ ਨੇ। ਹੁਣ ਕਈ ਸਾਡੇ ਔਨਲਾਈਨ ਸੈਕਸ਼ਨਸ ਇੱਦਾਂ ਨੇ ਕਿ ਕੁਛ ਦੂਸਰੇ ਸ਼ਹਿਰ ਦੇ ਬੱਚੇ ਵੀ ਔਨਲਾਈਨ ਲੈ ਰਹੇ ਆ, ਜਿੱਦਾਂ ਚੰਡੀਗੜ੍ਹ ਜੋਬਸ ਗੋਇੰਗ ਕਈ ਕਾਫੀ ਹੁੰਦੇ ਆ। ਅਤੇ ਮੈਨੂੰ ਲੱਗਦਾ ਜਲਦੀ ਤੋਂ ਜਲਦੀ ਇਹਨਾਂ ਨੂੰ ਖੋਲ੍ਹ ਦੇਣਾ ਚਾਹੀਦਾ, ਕਿਉਂਕਿ ਬੱਚੇ ਨੇ ਇੰਨਾ ਪੈਸਾ ਲਗਾਇਆ ਹੁੰਦਾ, ਉਹਨਾਂ ਪੇਰੈਂਟਸ ਨੇ ਲਗਾਇਆ ਹੁੰਦਾ, ਅਤੇ ਉਹਨਾਂ ਦੇ ਨਾਲ ਨਾਲ ਬਾਕੀਆਂ ਨੂੰ ਵੀ ਦਿੱਕਤ ਹੋ ਰਹੀ ਹੈ।
ਕੀ ਨਾਮ ਹੈ ਵੀਰੇ ਤੁਹਾਡਾ?
ਰਜਿੰਦਰਪਾਲ ਨਾਮ ਹੈ ਜੀ ਮੇਰਾ।
ਰਜਿੰਦਰਪਾਲ, ਕੀ ਕੰਮ ਕਰਦੇ ਹੋ ਤੁਸੀਂ? ਇੰਟਰਨੈਟ ਬੰਦ ਹੋਣ ਕਰਕੇ ਤੁਹਾਨੂੰ ਕੀ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਮੈਂ ਜੀ ਲਹਿਰੇ ਗਾਗੇ 'ਚ ਲੈਬ ਟੈਕਨੀਸ਼ੀਅਨ ਆ ਜੀ। ਸਾਡਾ ਨੈੱਟ ਬੰਦ ਹੋਣ ਕਰਕੇ ਜੀ ਜਿਹੜੇ ਅਸੀਂ ਸੈਂਪਲ ਬਾਹਰ ਭੇਜਦੇ ਹਾਂ, ਕੁਝ ਮਰੀਜ਼ਾਂ ਦੀਆਂ ਅਸੀਂ ਰਿਪੋਰਟਾਂ ਇੱਥੇ ਕਰਦੇ ਹਾਂ ਅਤੇ ਕੁਝ ਦੀਆਂ ਬਾਹਰ ਭੇਜਣੀਆਂ ਪੈਂਦੀਆਂ ਜੋ MD doctor ਕਰਦੇ ਨੇ, ਅਤੇ ਉਹ ਰਿਪੋਰਟਾਂ ਔਨਲਾਈਨ ਆਉਂਦੀਆਂ ਨੇ। ਉਸ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਅਸੀਂ ਰਿਪੋਰਟਾਂ ਨਹੀਂ ਦੇ ਪਾ ਰਹੇ ਮਰੀਜ਼ਾਂ ਨੂੰ, ਜਿੰਨਾ ਕਰਕੇ ਮਰੀਜ਼ਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ।
ਕਿੰਨੇ ਟਾਈਮ ਤੋਂ ਜਿਹੜਾ ਨੈਟ ਬੰਦ ਹੈਗਾ?
ਸਾਡਾ 13 ਤਰੀਕ ਤੋਂ ਨੈੱਟ ਬੰਦ ਹੈ ਜੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਵੀ ਨੈੱਟ ਜਲਦੀ ਤੋਂ ਜਲਦੀ ਚਲਾਇਆ ਜਾਵੇ ਤਾਂ ਜੋ ਮਰੀਜ਼ਾਂ ਨੂੰ ਖੱਜਲ ਖੁਆਰੀ ਨਾ ਹੋਵੇ ਜੀ, ਉਹਨਾਂ ਨੂੰ ਤਕਲੀਫ ਬਹੁਤ ਹੋ ਰਹੀ ਹੈ।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਸਾਡਾ ਮਨੀ ਟ੍ਰਾਂਸਫਰ ਦਾ ਕੰਮ ਹੈ ਜੀ। ਲਹਿਰਾ ਗਾਗਾ ਵਿੱਚ ਜਿਹੜੇ ਵੀ ਫਾਈਨਾਂਸ ਕੰਪਨੀਆਂ ਨੇ, ਉਹਨਾਂ ਦਾ ਸਾਰਾ ਕੈਸ਼ ਆਪਣੇ ਲਈ ਡਿਪੋਜ਼ਿਟ ਹੁੰਦਾ, ਜਿੰਨਾ ਕਰਕੇ ਹੁਣ ਜਿਹੜਾ ਕੈਸ਼ ਆ ਸਾਨੂੰ ਡਿਪੋਜ਼ਿਟ ਕਰਨ ਵਿੱਚ ਦਿੱਕਤ ਆ ਰਹੀ ਹੈਗੀ। ਉਹਨਾਂ ਵੀ ਸਾਡਾ ਕੈਸ਼ ਦੀ ਉਲਝਣ ਤਾਣੀ ਪੈ ਰਹੀ ਹੈ ਅਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਨੈੱਟ ਚਲਾਇਆ ਜਾਵੇ, ਜਿਸ ਕਰਕੇ ਪਰੇਸ਼ਾਨੀ ਦਾ ਹੱਲ ਹੋ ਸਕੇ ਜੀ।
ਕਾਰੋਬਾਰ 'ਤੇ ਵੀ ਅਸਰ ਪਿਆ ਤੁਹਾਡਾ?
ਕਾਰੋਬਾਰ 'ਤੇ ਬਹੁਤ ਅਸਰ ਪੈ ਰਿਹਾ ਜੀ, ਲੋਸ ਹੋ ਰਿਹਾ ਹੈਗਾ। ਕੋਈ ਪਤਾ ਨਹੀਂ ਲੱਗ ਰਿਹਾ ਕਿ ਔਨਲਾਈਨ ਪੇਮੈਂਟਾਂ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ ਜੀ।
ਔਨਲਾਈਨ
ਕੋਈ ਔਨਲਾਈਨ ਆਉਂਦੀ ਹੈ, ਜਾਂਦੀ ਹੈ, ਪਿੰਡਾਂ 'ਚ ਜਾਂਦੇ ਨੈਟਵਰਕ ਆਉਂਦਾ, ਰਸਤੇ 'ਚ ਨੈਟਵਰਕ ਆਉਂਦਾ ਨਹੀਂ, ਐਰਰ ਆ ਜਾਂਦਾ ਜੀ, ਤਾਂ ਉਸ ਕਰਕੇ ਦਿੱਕਤ ਬਹੁਤ ਆ ਰਹੀ ਹੈਗੀ।
ਕਿੰਨੇ ਦਿਨਾਂ ਤੋਂ ਬੰਦ ਹੈ?
ਇਹ ਜੀ ਪਿਛਲੀ 11-12 ਤਰੀਕ ਤੋਂ ਨੈਟਵਰਕ ਪ੍ਰੋਬਲਮ ਆਈ। ਪਹਿਲਾਂ ਕਹਿ ਰਹੇ ਸੀ 17 ਨੂੰ ਚੱਲੂਗਾ, ਹੁਣ 23-24 ਤੱਕ ਵੀ ਦਿੱਕਤ ਆ ਰਹੀ।